ਸਤਿ ਸ੍ਰੀ ਅਕਾਲ ਜੀ, ਮੈਂ ਰਜੇਸ਼ ਕੁਮਾਰ, ਪਿੰਡ ਸਿਸਵਾਂ ਦਾ ਵਾਸੀ ਹਾਂ। ਹੁਣ ਆਪਾਂ ਆ ਚੁੱਕੇ ਹਾਂ ਜੀ ਲੇਕ ਦੇ ਅੰਦਰ ਬੋਟਿੰਗ ਏਰੀਆ, ਕਿਉਂਕਿ ਇਸ ਦੀ ਡੂੰਘਾਈ ਹੈ ਪੰਜਾਹ ਤੇ ਸੱਠ ਫੁੱਟ। ਤੇ ਫਿਰ ਪੰਜਾਬ ਸਰਕਾਰ ਨੇ ਹੁਣ ਥੋੜ੍ਹੇ ਚਿਰ ਪਹਿਲਾਂ ਦੇਖਿਆ ਕਿ ਇਹ ਏਰੀਆ ਬਹੁਤ ਵਧੀਆ ਹੈ ਤੇ ਇਹਨੂੰ ਟੂਰਿਜ਼ਮ ਦੇ ਲਈ ਪ੍ਰਮੋਟ ਕੀਤਾ ਜਾ ਸਕਦਾ ਹੈ। ਫਿਰ ਪੰਜਾਬ ਸਰਕਾਰ ਨੇ ਇੱਥੇ ਟੂਰਿਜ਼ਮ ਨੂੰ ਬੜਾਵਾ ਦੇਣ ਲਈ ਇਹ ਸਾਰੇ ਏਰੀਆ ਨੂੰ ਡਿਵੈਲਪ ਕੀਤਾ ਤੇ ਉਰੇ ਹੁਣ ਬੋਟਿੰਗ, ਕੈਂਪਿੰਗ ਵਗੈਰਾ, ਮਿਊਜ਼ੀਅਮ ਵਗੈਰਾ ਤੇ ਟਰੈਕਿੰਗ ਵਗੈਰਾ ਦੀ ਸਰਵਿਸ ਪ੍ਰੋਵਾਈਡ ਕੀਤੀ ਜਾਂਦੀ ਹੈ। ਜੋ ਸਾਡੇ ਉਰੇ ਦੇ ਨੌਜਵਾਨ ਹੈ ਪਿੰਡ ਦੇ, ਤੇ ਉਹਨਾਂ ਨੂੰ ਰੋਜ਼ਗਾਰ ਦਿੱਤਾ ਗਿਆ ਹੈ। ਤੇ ਹੁਣ ਜਿੰਨੇ ਵੀ ਉਰੇ ਜੋਬ ਕਰਦੇ ਨੇ, ਉਹ ਸਾਡੇ ਪਿੰਡ ਦੇ ਹੀ ਲੋਕਲ ਬੰਦੇ ਨੇ। ਤੇ ਇਸ ਦੇ ਨਾਲ ਜੋ ਉਰੇ ਦੀ ਇਨਕਮ ਹੁੰਦੀ ਹੈ ਡੈਮ ਤੋਂ, ਉਸਦਾ ਕੁਛ ਕੁ ਪਰਸੈਂਟ ਸਾਡੇ ਪਿੰਡ 'ਤੇ ਵੀ ਲਗਾਇਆ ਜਾਂਦਾ ਹੈ। ਤੇ ਉਰੇ ਮੇਨਟੇਨੈਂਸ ਦਾ ਜੋ ਵੀ ਹੈ, ਉਹ ਪੰਜਾਬ ਸਰਕਾਰ ਦੇਖਦੀ ਹੈ ਤੇ ਪੰਜਾਬ ਸਰਕਾਰ ਦਾ ਬਹੁਤ ਜ਼ਿਆਦਾ ਯੋਗਦਾਨ ਹੈ ਇੱਥੇ ਡਿਵੈਲਪਮੈਂਟ 'ਤੇ। ਗੱਲ ਕਰੀਏ ਆਪਾਂ ਸਿਸਵਾਂ ਡੈਮ ਦੀ ਟਾਈਮਿੰਗ ਦੀ, ਜੋ ਕਿ ਗਰਮੀਆਂ ਵਿੱਚ ਛੇ ਵਜੇ ਤੋਂ ਸੱਤ ਵਜੇ ਤੱਕ ਖੁੱਲ੍ਹਦਾ ਹੈ ਤੇ ਸਰਦੀਆਂ ਵਿੱਚ ਛੇ ਤੋਂ ਛੇ ਖੁੱਲ੍ਹਦਾ ਹੈ ਤੇ ਮੰਡੇ ਬੰਦ ਰਹਿੰਦਾ ਹੈ, ਬਾਕੀ ਛੇ ਦਿਨ ਓਪਨ ਰਹਿੰਦਾ ਹੈ। ਤੇ ਟ੍ਰੇਲ ਟਾਈਮਿੰਗ ਅੱਠ ਵਜੇ ਤੋਂ ਚਾਰ ਵਜੇ ਤੱਕ ਰਹਿੰਦੀ ਹੈ ਤੇ ਪੰਜ ਵਜੇ ਤੱਕ ਵਾਪਸ ਆਉਣਾ ਹੁੰਦਾ ਹੈ। ਤੇ ਪੰਜਾਬ ਸਰਕਾਰ ਦੇ ਬੜੇ ਪ੍ਰਯਾਸਾਂ ਨਾਲ ਇਹ ਜਗ੍ਹਾ ਹੁਣ ਟੂਰਿਜ਼ਮ ਵਾਸਤੇ ਖੁੱਲ੍ਹ ਚੁੱਕੀ ਹੈ, ਜੋ ਕਿ ਬਹੁਤ ਹੀ ਵਧੀਆ ਏਰੀਆ ਹੈ। ਅਸੀਂ ਪੰਜਾਬ ਸਰਕਾਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ, ਜੋ ਕਿ ਉਹਨਾਂ ਨੇ ਇਸ ਏਰੀਏ ਨੂੰ ਚੂਜ਼ ਕੀਤਾ ਤੇ ਸਾਡੇ ਪਿੰਡ ਵਾਸੀਆਂ ਨੂੰ ਉੱਥੇ ਕੰਮ ਕਰਨ ਦਾ ਰੋਜ਼ਗਾਰ ਪ੍ਰੋਵਾਈਡ ਕੀਤਾ, ਤੇ ਅਸੀਂ ਪੰਜਾਬ ਸਰਕਾਰ ਦੇ ਬਹੁਤ ਜ਼ਿਆਦਾ ਧੰਨਵਾਦ ਹੈ।